ਮੌਸਮ ਲਗਾਤਾਰ ਤਾਪਮਾਨ ਵੱਧਦਾ ਜਾ ਰਿਹਾ, ਗਰਮੀ ਹੈ, ਗਾਹਕ ਜਿਹੜਾ ਉਹ ਨਹੀਂ ਨਿਕਲਦਾ।
ਭੱਠਾ ਬੈਠਿਆ ਹੋਇਆ ਮਹਾਰਾਜ, ਬਿਲਕੁਲ ਕੰਮ ਕਰਦਾ।
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਲੋਕ ਦੁਪਹਿਰੇ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ, ਸਾਰਾ ਬਾਜ਼ਾਰ ਖਾਲੀ ਪਿਆ।
ਗਾਹਕੀ ਜਿਹੜੀ ਹੈਗੀ ਉਹ ਸਵੇਰੇ ਤੇ ਸ਼ਾਮ ਦੀ ਰਹਿ ਗਈ ਹੈ, ਦਿਨ 'ਚ ਬਿਲਕੁਲ ਖਾਲੀ, ਸੁੰਨਮ ਸਾਟਾ।
ਗਰਮੀ ਬੇਹਿਸਾਬ ਗਰਮੀ ਪੈ ਰਹੀ ਹੈ।
ਬਹੁਤ ਮੰਦਾ ਸਰ ਜੀ, ਬਹੁਤ ਮੰਦਾ। ਸਵੇਰੇ ਤੋਂ ਸ਼ਾਮ ਤੱਕ ਜਿਵੇਂ ਆਉਂਦੇ ਹਾਂ ਉਵੇਂ ਹੀ ਚਲੇ ਜਾਂਦੇ ਹਾਂ ਵਾਪਸ।
ਤਾਂ ਇੱਕ ਪਾਸੇ ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਤਾਪਮਾਨ ਵੱਧਦਾ ਜਾ ਰਿਹਾ, ਤਾਂ ਗੱਲ ਕਰੀਏ ਪਟਿਆਲਾ ਦੀ ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਜਿਹੜੇ ਆ ਉਹ ਖਾਲੀ ਪਏ ਆ, ਕਿਉਂਕਿ ਇੱਕਾ ਦੁੱਕਾ ਹੀ ਜਿਹੜੇ ਲੋਕ ਨੇ ਉਹ ਘਰੋਂ ਬਾਹਰ ਨਿਕਲ ਰਹੇ ਆ, ਪਰ ਜਿਸ ਨੂੰ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਉਹੀ ਬਾਹਰ ਨਿਕਲਦਾ, ਕਿਉਂਕਿ ਲਗਾਤਾਰ ਚਾਹੇ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਜ਼ਰੂਰ ਹੋਏਗੀ, ਪਰ ਬਾਜ਼ਾਰ ਨੇ ਜਿਹੜੇ ਦੁਕਾਨਦਾਰ ਨੇ ਜਿਹੜੇ ਉਹ ਵਿਹਲੇ ਬੈਠਦੇ ਹੋਏ ਨਜ਼ਰ ਦਿਖ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਸਟਮਰ ਜਿਹੜਾ ਉਹ ਦੁਕਾਨਾਂ ਦੇ ਉੱਤੇ ਨਹੀਂ ਦਿਖ ਰਿਹਾ, ਕਿਉਂਕਿ ਲਗਾਤਾਰ ਦੇਖੀਏ ਤਾਪਮਾਨ ਦੇ ਵਿੱਚ ਵਾਧਾ ਜ਼ਰੂਰ ਹੋ ਰਿਹਾ, ਤਾਂ ਲੋਕ ਜਿਹੜੇ ਨਿਕਲਦੇ ਆ ਲੋਕਾਂ ਨੇ ਮੂੰਹ ਬੰਨੇ ਹੁੰਦੇ ਆ, ਜਾਂ ਜਿਸ ਤਰੀਕੇ ਦੇ ਨਾਲ ਤਪਸ਼ ਹੈਗੀ ਹੈ, ਤਾਂ ਉਰੇ ਲੋਕ ਨੇ ਜਿਹੜੇ ਉਹ ਵੀ ਆਪਣੇ ਕੰਮਾਂ ਕਾਰਾਂ ਦੇ ਲੈ ਕੇ ਜਿਹੜਾ ਜ਼ਰੂਰੀ ਹੈ ਉਹ ਸਮਾਨ ਪ੍ਰਚਾਰ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਭਾਜੀ।
ਬਾਈ ਜੀ, ਕਿਵੇਂ ਦੇਖਦੇ ਹੋ ਲਗਾਤਾਰ ਤਾਪਮਾਨ ਦੇ ਵਿੱਚ ਵਾਧਾ ਹੋ ਰਿਹਾ, ਗਰਮੈਸ਼ ਬਹੁਤ ਆ, ਜਿਵੇਂ ਤੁਸੀਂ ਮੂੰਹ ਤੇ ਰੁਮਾਲ ਬੰਨਿਆ ਹੋਇਆ, ਆਪਾਂ ਦੇਖਦੇ ਹਾਂ ਕਿ ਲੋਕ ਜਿਹੜੇ ਨੇ ਦੁਕਾਨਦਾਰ ਵਿਹਲੇ ਬੈਠੇ ਨੇ।
ਭਾਜੀ ਗੱਲ ਇਸ ਤਰ੍ਹਾਂ ਹੈਗੀ ਹੈ, ਗਰਮੀ ਦਾ ਟੈਂਪਰੇਚਰ ਇੰਨਾ ਵੱਧ ਗਿਆ ਹੈਗਾ ਕਿ ਲੋਕ ਜਾਂ ਤਾਂ ਬਹੁਤ ਸਵੇਰੇ ਨਿਕਲਦੇ ਨੇ ਜਾਂ ਸ਼ਾਮ ਨੂੰ ਨਿਕਲਦੇ ਨੇ। ਮੈਂ ਵੀ ਕਿਸੇ ਜ਼ਰੂਰੀ ਕੰਮ ਆਇਆ, ਨਹੀਂ ਤਾਂ ਮੈਂ ਵੀ ਇੰਨੀ ਗਰਮੀ 'ਚ ਨਹੀਂ ਨਿਕਲਦਾ ਕਿੱਥੇ। ਤੇ ਵੈਸੇ ਇੰਨੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਲੋਕ ਦੁਪਹਿਰੇ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ, ਇਸ ਕਰਕੇ ਸਾਰਾ ਤੁਸੀਂ ਬਾਜ਼ਾਰ ਦੇਖੋ, ਸਾਰਾ ਬਾਜ਼ਾਰ ਖਾਲੀ ਪਿਆ।
ਪਰ ਆਪਾਂ ਇੱਕ ਪਾਸੇ ਦੇਖਦੇ ਹਾਂ ਕਿ ਦੁਕਾਨਦਾਰਾਂ ਦਾ ਬੜਾ ਇਸ ਟਾਈਮ ਮਾੜਾ ਹਾਲ ਹੈ, ਕਸਟਮਰ ਜਿਹੜਾ ਹੈਗਾ ਉਹ ਨਹੀਂ ਨਿਕਲਦਾ, ਬਹੁਤ ਸਾਰੀਆਂ ਐਪ ਜਿਹੜੀਆਂ ਨੇ ਉਹ ਮਾਰਕੀਟ ਚੱਲ ਰਹੀਆਂ ਨੇ।
ਸਰ ਇਸ ਤਰ੍ਹਾਂ ਹੈਗਾ, ਉਹ ਵੀ ਗੱਲ ਤੁਹਾਡੀ ਠੀਕ ਹੈ, ਜੇ ਕਿਸੇ ਮੈਨੂੰ ਕਿਤੇ ਘਰ ਬੈਠ ਕੇ ਸਮਾਨ ਮਿਲਦਾ ਹੋਵੇ, ਮੇਰਾ ਪੈਟਰੋਲ ਦੀ ਬਚਤ ਹੈ, ਗਰਮੀ 'ਚ ਨਿਕਲ ਤੋਂ ਬਚਦਾ ਮੈਂ, ਇਸ ਕਰਕੇ ਜ਼ਿਆਦਾਤਰ ਲੋਕ ਘਰ ਮੰਗਾਉਣਾ ਸਮਾਨ ਮੰਗਾਉਣਾ ਪਸੰਦ ਕਰਦੇ ਨੇ। ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੈ ਇੱਥੇ। ਇੱਕ ਤਾਂ ਉਹਨਾਂ ਨੂੰ ਵੈਸੇ ਮਾਰ ਪੈ ਰਹੀ ਹੈ ਗਰਮੀ ਦੀ, ਉੱਤੋਂ ਜਿਹੜਾ ਆਨਲਾਈਨ ਜਿਹੜੀ ਸ਼ਾਪਿੰਗ ਹੋ ਰਹੀ ਹੈ ਉਹਦੇ ਨਾਲ ਕਾਫੀ ਨੁਕਸਾਨ ਹੋ ਰਿਹਾ।
ਤਾਂ ਬਿਲਕੁਲ ਤਸਵੀਰ ਜਿਹੜੀ ਹੈ ਤੁਹਾਨੂੰ ਇੱਕ ਵਾਰ ਫਿਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਜਿੱਥੇ ਦੁਕਾਨਦਾਰ ਨੇ ਗ੍ਰਾਹਕ ਹੈ ਉਹ ਨਹੀਂ ਨਿਕਲਦਾ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਅਗਰ ਸਮਾਨ ਜਿਹੜਾ ਉਸੇ ਰੇਟ ਦੇ ਉੱਤੇ ਘਰ ਦੇ ਵਿੱਚ ਮਿਲਦਾ ਤਾਂ ਕਿਉਂ ਸਾਨੂੰ ਬਾਜ਼ਾਰਾਂ ਦੇ ਵਿੱਚ ਜਾਣਾ ਪਵੇ। ਤਾਂ ਬਾਈ ਜੀ ਦੇਖ ਸਕਦੇ ਆ ਇਧਰਲੇ ਪਾਸੇ ਦਵਾਈਆਂ ਦੀ ਦੁਕਾਨ ਹੈ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਆਪਾਂ ਦੇਖਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਬਾਈ ਜੀ ਮੇਰਾ ਨਾਮ ਅਮਿਤ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਲਗਾਤਾਰ ਤਾਪਮਾਨ ਜਿਹੜਾ ਹੈਗਾ ਉਹ ਵੱਧਦਾ ਜਾ ਰਿਹਾ ਔਰ ਗਾਹਕ ਦੇਖ ਰਿਹਾ ਕਿ ਬਾਜ਼ਾਰ ਖਾਲੀ ਖਾਲੀ ਪਏ ਨੇ ਔਰ ਦੁਕਾਨਦਾਰ ਦੇ ਵੀ ਜਿਹੜੇ ਵਿਹਲੇ ਬੈਠੇ ਨੇ?
ਦੇਖੋ ਇਹ ਤਾਂ ਗੱਲ ਸੱਚੀ ਹੈਗੀ ਜੀ, ਹੁਣ ਜਿਵੇਂ ਜਿਵੇਂ ਤਾਪਮਾਨ ਵੱਧਦਾ ਜਾ ਰਿਹਾ ਹੈਗਾ ਤਾਂ ਗਰਮੀ ਵੱਧਦੀ ਜਾ ਰਹੀ ਹੈ ਤੇ ਗਾਹਕ ਬਾਹਰ ਨਿਕਲਦਾ ਹੋਇਆ ਬਹੁਤ ਘੱਟ ਦਿਖਦਾ। ਇੱਕ ਤਾਂ ਕਾਰਨ ਇਹ ਹੈ ਕਿ ਗਰਮੀ, ਦੂਜਾ ਜਿਹੜਾ ਇੱਕ ਆਨਲਾਈਨ ਕੰਮ ਸ਼ੁਰੂ ਹੋ ਗਿਆ ਹੈਗਾ ਤਾਂ ਬੰਦਾ ਇਹੀ ਸੋਚਦਾ ਵੀ ਚਲੋ ਘਰੇ ਬੈਠੇ ਬੈਠੇ ਹੀ ਮੰਗਾ ਲਈਏ ਸਮਾਨ। ਇਸ ਕਰਕੇ ਗਾਹਕ ਦਾ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਹੋਇਆ ਹੈ ਤੇ ਇਸ ਕਰਕੇ ਉਹ ਦੁਕਾਨਾਂ ਤੇ ਨਹੀਂ ਆਉਂਦੇ ਹੈਗੇ। ਇਸ ਕਰਕੇ ਸਾਰਾ ਬਾਜ਼ਾਰ ਤੁਹਾਡੇ ਸਾਹਮਣੇ ਹੈ ਵੀ ਖਾਲੀ ਹੋਇਆ ਪਿਆ ਤੇ ਨਾ ਹੀ ਕੋਈ ਹੁਣ ਅੱਜ ਕੱਲ੍ਹ ਸਾਡੀ ਬੋਣੀ ਬੱਟਾ ਵੀ ਨਹੀਂ ਹੁੰਦਾ ਅੱਜ ਕੱਲ੍ਹ ਤਾਂ ਜਲਦੀ ਜਲਦੀ। ਹੁਣ ਜੇ ਗਾਹਕ ਆਉਂਦਾ ਤਾਂ ਸਵੇਰੇ ਸਵੇਰੇ ਜਾਂ ਤਾਂ ਅੱਠ ਨੌ ਵਜੇ ਆ ਗਿਆ ਆ ਗਿਆ, ਜਾਂ ਫਿਰ ਸ਼ਾਮ ਨੂੰ ਪੰਜ ਛੇ ਵਜੇ ਤੋਂ ਬਾਅਦ ਜਦ ਸੂਰਜ ਢਲਣ ਤੋਂ ਬਾਅਦ ਆਉਂਦਾ ਥੋੜ੍ਹਾ।
ਅੱਛਾ, ਆਪਾਂ ਦੇਖਿਆ ਬਹੁਤ ਸਾਰੀਆਂ ਐਪ ਚੱਲ ਰਹੀਆਂ ਨੇ ਮਾਰਕੀਟ ਦੇ ਵਿੱਚ, ਹੁਣ ਤਾਂ ਦਵਾਈਆਂ ਵੀ ਕਹਿੰਦੇ ਆਨਲਾਈਨ ਜਿਹੜੀਆਂ ਮਿਲਣ ਲੱਗ ਗਈਆਂ।
ਨਹੀਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਸਾਰੀ ਦਵਾਈਆਂ ਹੁਣ ਅੱਜ ਕੱਲ੍ਹ ਔਨਲਾਈਨ ਵੀ ਬਹੁਤ ਦਵਾਈਆਂ ਮਿਲਣ ਲੱਗ ਗਈਆਂ। ਦੇਖੋ, ਹੁਣ ਇਹ ਤਾਂ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਦੁਕਾਨਦਾਰਾਂ ਬਾਰੇ ਜਿਹੜਾ ਵੀ ਹੈਗਾ ਵੀ ਉਹ ਜਿਹੜੇ ਔਨਲਾਈਨ ਹੈਗੇ ਉਹਨਾਂ ਨੂੰ ਘਟਾਉਣਾ ਚਾਹੀਦਾ ਅਤੇ ਦੁਕਾਨਦਾਰ ਜਿਹੜੇ ਹੈਗੇ ਉਹਨਾਂ ਦੇ ਬਾਰੇ ਵੀ ਕੁਛ ਸੋਚ ਸਮਝ ਕੇ ਉਹਨਾਂ ਦੇ ਵੀ ਵਰਿੱਧੀ ਵਾਸਤੇ ਵੀ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ।
ਅੱਛਾ, ਜਿਵੇਂ ਹੁਣ ਗਰਮੀ ਵੱਧਦੀ ਜਾ ਰਹੀ ਹੈਗੀ ਹੈ ਤਾਂ ਆਪਾਂ ਦੇਖਦੇ ਹਾਂ ਕਿ ਸਵੇਰੇ ਸ਼ਾਮ ਦੀ ਗਾਹਕੀ ਜਿਹੜੀ ਹੈ ਰਹਿ ਗਈ ਹੈ,
ਹਾਂ, ਇਹ ਤੁਹਾਡੀ ਗੱਲ ਸਹੀ ਹੈ ਜੀ। ਹੁਣ ਗਾਹਕੀ ਜਿਹੜੀ ਹੈਗੀ ਉਹ ਸਵੇਰੇ ਅਤੇ ਸ਼ਾਮ ਦੀ ਰਹਿ ਗਈ ਹੈ, ਦਿਨ 'ਚ ਬਿਲਕੁਲ ਖਾਲੀ ਸੁੰਨਮ ਸਾਟਾ। ਤੁਸੀਂ ਵੀ ਜਿਵੇਂ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਹੁਣ ਅੱਜ ਦੀ ਵੀ, ਹੁਣ ਇਹ ਦੇਖੋ ਬਾਜ਼ਾਰ ਜਿਵੇਂ ਖਾਲੀ ਪਏ ਨੇ ਬਿਲਕੁਲ। ਇਸ ਵਕਤ ਵੀ ਕੋਈ ਵੀ ਇੱਕ ਵੀ ਗਾਹਕ ਦੁਕਾਨ ਦੇ ਉੱਪਰ ਨਹੀਂ ਤੁਹਾਨੂੰ ਦਿਖੇਗਾ। ਸਿਰਫ ਹਾਂ ਆਵਾਜਾਈ ਜ਼ਰੂਰ ਹੈਗੀ ਹੈ ਸੜਕ ਦੇ ਉੱਪਰ, ਬਟ ਦੁਕਾਨ ਦੇ ਉੱਪਰ ਕੋਈ ਵੀ ਗਾਹਕ ਤੁਹਾਨੂੰ ਇੱਕ ਵੀ ਗਾਹਕ ਨਹੀਂ ਦਿਖੂਗਾ।
ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਜਿਹੜਾ ਬਾਰਿਸ਼ ਆਉਣ ਵਾਲੇ ਦਿਨਾਂ ਸੰਭਾਵਨਾ ਹੈਗੀ ਹੈ।
ਦੇਖੋ, ਜੇ ਬਾਰਿਸ਼ ਹੁੰਦੀ ਹੈ ਫਿਰ ਤਾਪਮਾਨ 'ਚ ਗਿਰਾਵਟ ਆਊਗੀ, ਸਾਨੂੰ ਵੀ ਉਮੀਦ ਹੈਗੀ ਫਿਰ ਦਿਨ 'ਚ ਵੀ ਜਿਹੜਾ ਹੈਗਾ ਗਾਹਕ ਬਾਹਰ ਨਿਕਲੇਗਾ, ਦੁਕਾਨਾਂ 'ਤੇ ਜਾਊਗਾ, ਕੋਈ ਨਾ ਕੋਈ ਸਮਾਨ ਖਰੀਦਦਾਰੀ ਕਰੂਗਾ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈ, ਮੌਸਮ ਦੇ ਉੱਪਰ ਹੈ ਜੀ ਬਾਕੀ ਤਾਂ ਹੁਣ ਸਾਰਾ ਕੁਛ।
ਬਾਈ ਜੀ, ਫਿਰ ਖਰਚੇ ਕਿਵੇਂ ਨਿਕਲਦੇ ਹੋਣਗੇ ਜੇ ਆਪਾਂ ਦੂਸਰੇ ਪਾਸੇ ਕਹੀਏ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਦੋ ਦੋ ਤਿੰਨ ਤਿੰਨ ਮੁੰਡੇ ਬੰਦੇ ਨੇ ਦੁਕਾਨ ਤੇ ਰੱਖੇ ਹੁੰਦੇ, ਪਰ ਤੁਸੀਂ ਹੁਣ ਕੋਈ ਮੁੰਡਾ ਵੀ ਨਹੀਂ ਰੱਖਿਆ ਹੋਇਆ।
ਨਹੀਂ, ਅਸੀਂ ਕੋਈ ਮੁੰਡਾ ਨਹੀਂ ਰੱਖਿਆ ਹੋਇਆ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਕਿਵੇਂ ਦੇ ਹਾਲਾਤ ਚੱਲਦੇ ਪਏ ਨੇ। ਵੈਸੇ ਹੀ ਖਰਚੇ ਪੂਰੇ ਨਹੀਂ ਹੁੰਦੇ ਤਾਂ ਮੁੰਡਾ ਰੱਖ ਕੇ ਤਾਂ ਹੋਰ ਖਰਚੇ ਵਧਾਉਣ ਵਾਲੀ ਗੱਲ ਹੋ ਜਾਂਦੀ ਹੈ। ਇਸ ਕਰਕੇ ਅਸੀਂ ਤਾਂ ਇਹੀ ਹੈ ਵੀ ਜਿੰਨਾ ਕੁ ਹੈਗਾ ਅਸੀਂ ਆਪ ਹੀ ਖੁਦ ਹੀ ਮੈਨੇਜ ਕਰੀਦਾ ਸਾਰਾ ਕੁਛ।
ਯਾਨੀ ਕਿ ਕੁੱਲ ਮਿਲਾ ਕੇ ਹੈ ਕਿ ਜਿਹੜੀਆਂ ਅੱਜ ਕੱਲ੍ਹ ਆਨਲਾਈਨ ਐਪ ਨੇ ਉਹਨਾਂ ਨੇ ਆਮ ਦੁਕਾਨਦਾਰਾਂ ਨੂੰ ਝੰਜੋੜ ਕੇ ਰੱਖਿਆ।
ਬਿਲਕੁਲ ਜੀ, ਆਨਲਾਈਨ ਐਪਸ ਨੇ ਜੀ ਦੁਕਾਨਦਾਰਾਂ ਦਾ ਪੂਰਾ ਪਸੀਨਾ ਕੱਢਿਆ ਪਿਆ ਜੀ। ਨਾ ਬੰਦਾ ਹੁਣ ਕੁਛ ਕਰ ਸਕਦਾ, ਨਾ ਕੁਛ ਕਹਿ ਸਕਦਾ ਉਸ ਪਿੱਛੇ।
ਤਾਂ ਬਿਲਕੁਲ ਤਸਵੀਰ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਬਾਈ ਜੀ ਨੇ ਦੱਸਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰੀਕੇ ਦੇ ਨਾਲ ਵਾਇਰਲ ਹੋ ਰਹੀਆਂ ਕੋਈ ਐਪਸ ਨੇ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਤਾਂ ਉਸੇ ਰੇਟ ਦੇ ਵਿੱਚ ਜਿਹੜਾ ਸਮਾਨ ਹੈ ਉਹ ਦੇ ਦਿੰਦੀਆਂ, ਪਰ ਫਿਲਹਾਲ ਦੀ ਘੜੀ ਜਿਹੜਾ ਹੈਗਾ ਮਾਰਕੀਟ ਦੀ ਜਿਹੜੀ ਪੋਜੀਸ਼ਨ ਹੈਗੀ ਹੈ ਤਾਂ ਤੁਹਾਨੂੰ ਜ਼ਰੂਰ ਇੱਕ ਆਹ ਦੁਕਾਨ ਹੈ ਬਾਈ ਜੀ ਦੀ, ਇਹਨਾਂ ਦਾ ਵੀ ਕੰਮ ਹੈ ਜਿਹੜਾ ਉਹ ਲਿਫਾਫਿਆਂ ਦਾ ਕੰਮ ਹੈ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਿਲਕੁਲ ਤਸਵੀਰ ਜਿਹੜੀ ਹੈ ਤੁਹਾਨੂੰ ਮਾਰਕੀਟ ਦੇ ਹੀ ਦਿਖਾਉਂਦੇ ਨਜ਼ਰ ਆ ਰਿਹਾ, ਤਾਂ ਸਾਰੀ ਦੀ ਸਾਰੀ ਮਾਰਕੀਟ ਜਿਹੜੀ ਹੈ ਉਹ ਵਿਹਲੇ ਬੈਠੇ ਆ, ਕਿਉਂਕਿ ਲਗਾਤਾਰ ਜਿਹੜੀ ਵੱਧਦੀ ਗਰਮੀ ਦੇ ਨਾਲ ਵੱਧਦੀ ਕਹਿਰ ਹੈ ਜਿਹੜਾ ਉਹ ਲੋਕ ਜਿਹੜੇ ਨਹੀਂ ਨਿਕਲ ਰਹੇ, ਪਰ ਜਿਹੜੇ ਰੋਜ਼ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਨੇ ਜ਼ਰੂਰ ਆਪਣੇ ਕੰਮ ਧੰਦੇ ਤੇ ਕਰਦੇ ਹੋਏ ਕਿਰਾਏ ਵੀ ਕੱਢਣੇ ਹੁੰਦੇ ਆ। ਬਾਈ ਜੀ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਅਸ਼ਵਨੀ ਜੀ।
ਅਸ਼ਵਨੀ ਜੀ, ਕਿਵੇਂ ਦੇਖਦੇ ਹੋ ਮੌਸਮ ਲਗਾਤਾਰ ਤਾਪਮਾਨ ਵੱਧਦਾ ਜਾ ਰਿਹਾ, ਗਰਮੀ ਹੈ, ਗਾਹਕ ਜਿਹੜਾ ਉਹ ਨਹੀਂ ਨਿਕਲ ਪਾ ਰਿਹਾ?
ਭੱਠਾ ਬੈਠਾ ਹੋਇਆ ਮਹਾਰਾਜ, ਬਿਲਕੁਲ ਕੰਮ ਕਰਦਾ। ਬਾਕੀ ਰਹਿੰਦੀ ਖੁੰਦੀ ਇਹ ਜੰਗ ਦੀ ਪਤਾ ਨਹੀਂ ਕਿਆ ਸਿਆਪਾ ਜੇ ਪੈ ਰਹੇ ਆ, ਇਹਨਾਂ ਨੇ ਜਮਾਂ ਹੀ ਖਤਮ ਕਰਤਾ ਬਾਜ਼ਾਰ।
ਪਰ ਇੱਕ ਪਾਸੇ ਜਿਹੜੇ ਆਨਲਾਈਨ ਐਪਸ ਨੇ, ਵੱਡੀਆਂ ਵੱਡੀਆਂ ਕੰਪਨੀਆਂ ਘਰ ਬੈਠੇ ਸਮਾਨ ਦੇ ਰਹੀਆਂ, ਉਹਦੇ ਨਾਲ ਕਿੰਨਾ ਕੁ ਫਰਕ ਸਮਝਦੇ ਹੋ?
ਬਹੁਤ ਫਰਕ ਹੈ ਜੀ ਉਹਨਾਂ ਨਾਲ ਵੀ।
ਘਰ ਬੈਠੇ ਅਗਲੇ ਨੂੰ ਸਮਾਨ ਮਿਲਦਾ ਸਭ ਕੁਝ, ਅਗਲਾ ਉਰੇ ਕੀ ਕਰਨ ਆਏਗਾ? ਹਾਲਾਤ ਬਹੁਤ ਖਰਾਬ ਨੇ, ਦੁਕਾਨਦਾਰ ਤਾਂ ਵਿਹਲੇ ਹੋ ਗਏ ਸਾਰੇ।
ਅੱਛਾ, ਫਿਰ ਕਿਵੇਂ ਕੱਢਦੇ ਹੋ ਕਿਰਾਇਆ ਵਗੈਰਾ? ਬੜਾ ਔਖਾ ਹੋ ਜਾਂਦਾ ਇਸ ਚੀਜ਼ ਨੂੰ ਦੇਖਿਆ ਜਾਵੇ ਤਾਂ।
ਬਹੁਤ ਔਖਾ ਹੋਇਆ ਵਾ ਜੀ ਇਸ ਟਾਈਮ ਬਾਈ, ਇਸੀ ਕਰਕੇ ਦਿੱਕਤ ਹੀ ਦਿੱਕਤ ਹੈ।
ਤਾਂ ਬਿਲਕੁਲ ਜਿਹੜੇ ਲੋਕ ਨੇ ਉਹ ਪਰੇਸ਼ਾਨ ਨਜ਼ਰ ਆ ਰਹੇ ਆ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਇਸ ਟਾਈਮ ਕਿਰਾਏ ਕੱਢਣੇ ਵੀ ਜਿਹੜੇ ਆ ਉਹ ਔਖੇ ਆ। ਜਿਹੜੇ ਮੰਦੀ ਹਾਲ ਹੈ ਮਾਰਕੀਟ ਦੀ, ਜਿਹੜੀ ਇਹ ਤਸਵੀਰ ਤੁਹਾਨੂੰ ਅਸੀਂ ਪਟਿਆਲੇ ਦੀ ਦਿਖਾ ਰਹੇ ਹਾਂ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਵੀ ਜਿਹੜਾ ਛਤਰੀ ਹੈ ਜਿਹੜੀ ਉਹ ਗਰਮੀ ਕਰਕੇ ਲਗਾਉਂਦੇ ਹੋਏ ਨਜ਼ਰ ਆ ਰਿਹਾ। ਤਾਂ ਜ਼ਰੂਰ ਦੇਖ ਸਕਦੇ ਹਾਂ ਤਸਵੀਰ ਦੇ ਵਿੱਚ ਜ਼ਰੂਰ ਇੱਕ ਰੈਡੀਮੇਡ ਦੀ ਦੁਕਾਨ ਹੈ ਔਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਰਦਾਰ ਸਾਹਿਬ ਹੋਰੀ ਵਿਹਲੇ ਬੈਠੇ ਨੇ। ਹਾਂਜੀ, ਹੋਰ ਬਾਈ ਜੀ ਠੀਕ ਹੋ? ਅਰੇ ਕਿਵੇਂ ਦੇਖਦੇ ਹੋ ਵੀਰ ਜੀ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਤਾਪਮਾਨ ਵੱਧਦਾ ਜਾ ਰਿਹਾ ਔਰ ਮਾਰਕੀਟ ਸੁੰਨੀ ਪਈ ਹੈ, ਦੁਕਾਨਾਂ ਖਾਲੀ ਪਈਆਂ ਨੇ?
ਬਹੁਤ ਮੰਦਾ ਸਰ ਜੀ, ਬਹੁਤ ਮੰਦਾ। ਸਵੇਰੇ ਤੋਂ ਸ਼ਾਮ ਤੱਕ ਜਿਵੇਂ ਆਉਂਦੇ ਹਾਂ ਉਵੇਂ ਹੀ ਚਲੇ ਜਾਂਦੇ ਹਾਂ ਵਾਪਸ। ਕੋਈ ਕੰਮ ਨਹੀਂ ਹੈ, ਸਭ ਔਨਲਾਈਨ ਪਤਾ ਨਹੀਂ ਕੰਮ ਕਰੀ ਜਾਂਦੇ ਆ, ਕੋਈ ਕੰਮ ਨਹੀਂ ਹੈ ਦੁਕਾਨ 'ਤੇ। ਵਿਹਲੇ ਬੈਠੇ ਹਾਂ, ਦੋ ਨੌਕਰ ਰੱਖੇ ਸੀਗੇ, ਅਸੀਂ ਤਾਂ ਉਹ ਵੀ ਛੁੱਟੀ ਕਰਤੀ ਜੀ, ਚਲੋ ਜਿਹੜੇ ਪੈਸੇ ਬਚਦੇ ਆ ਬਚਾ ਲਈਏ। ਬਹੁਤ ਬੁਰਾ ਹਾਲ ਹੈ ਜੀ,
ਪਰ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਇੱਕ ਪਾਸੇ ਗਰਮੀ, ਇੱਕ ਪਾਸੇ ਆਨਲਾਈਨ ਜਿਹੜੀਆਂ ਐਪ ਚੱਲ ਰਹੀਆਂ ਨੇ, ਤੁਸੀਂ ਕਹਿੰਦੇ ਹੋ ਕਿ ਉਹਦੇ ਕਰਕੇ ਕੰਮ ਖਤਮ ਹੋਇਆ।
ਬਹੁਤ ਖਤਮ ਹੋ ਗਿਆ ਜੀ, ਜ਼ੀਰੋ ਹੋ ਗਿਆ ਕੰਮ, ਬਿਲਕੁਲ ਜ਼ੀਰੋ। ਜਿਵੇਂ ਆਉਂਦੇ ਹਾਂ ਹਫ਼ਤੇ ਦੇ ਵਿੱਚ ਇੱਕ ਅੱਧਾ ਦਿਨ ਲੱਗਦਾ ਕੋਈ ਕੰਮ ਹੋ ਜੇ ਹੋ ਜੇ, ਨਹੀਂ ਤਾਂ ਜਿਸ ਤਰ੍ਹਾਂ ਆਉਂਦੇ ਹਾਂ ਉਸ ਤਰ੍ਹਾਂ ਹੀ ਚਲੇ ਜਾਂਦੇ।
ਤੇ ਪਰ ਜੇ ਆਪਾਂ ਆਨਲਾਈਨ ਦੀ ਗੱਲ ਕੀਤੀ ਜਾਵੇ ਬਾਈ ਜੀ, ਸਮਾਨ ਫਿਰ ਕਿਸ ਤਰੀਕੇ ਦੇ ਨਾਲ ਸਸਤਾ ਮਿਲਦਾ ਜਾਂ ਕਿਉਂ ਗ੍ਰਾਹਕ ਨਿਕਲਦਾ ਨਹੀਂ?
ਪਤਾ ਹੀ ਨਹੀਂ ਲੱਗਦਾ, ਗਾਹਕ ਆ ਜਾਂਦਾ ਫੋਟੋ ਜੀ ਲੈ ਕੇ ਜੀ, ਆਹ ਹੈਗਾ, ਉਹ ਹੁੰਦਾ ਹੀ ਨਹੀਂ ਸਾਡੇ ਕੋਲ ਹੀ। ਬਸ ਕੰਮ ਤਾਂ ਹੈ ਹੀ ਨਹੀਂ, ਜ਼ੀਰੋ ਹੋਇਆ ਪਿਆ ਕੰਮ।
ਅੱਛਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦੋ ਜਿਹੜੇ ਨੌਕਰ ਰੱਖੇ ਹੋਏ ਸੀ, ਵਰਕਰ ਰੱਖੇ ਹੋਏ ਸੀ, ਤੁਸੀਂ ਉਹ ਵੀ ਕੱਢ ਦਿੱਤੇ ਆ ਤੇ ਕਿਰਾਇਆ ਕੱਢਣਾ ਜਾਂ ਕੁਛ ਹੈ ਬਹੁਤ ਔਖਾ ਹੋਇਆ ਪਿਆ।
ਬਸ ਬੁਰੇ ਹਾਲ ਹੈ ਜੀ, ਕੀ ਦੱਸੀਏ, ਬੁਰੇ ਹਾਲ ਹੈ। ਹਾਂਜੀ, ਕੋਈ ਗੱਲ ਉਸੇ ਤਰ੍ਹਾਂ ਚਲੇ ਜਾਂਦੇ ਜੀ।
ਜਿਸ ਤਰ੍ਹਾਂ ਆਨੇ ਉਸੇ ਤਰ੍ਹਾਂ
ਸਾ ਮੇਰਾ ਨਹੀਂ, ਸਾਰਿਆਂ ਦਾ ਇਹੀ ਹਾਲ ਹੈ ਜੀ। ਤੁਸੀਂ ਅੱਗੇ ਜਾ ਕੇ ਦੋ ਚਾਰ ਦੁਕਾਨਾਂ ਅੱਗੇ ਪੁੱਛ ਲਓ, ਸਭ ਪਾਸੇ ਇਹੀ ਹਾਲ ਹੈ ਜੀ।
ਯਾਨੀ ਕਿ ਟੋਟਲ ਜਿਹੜਾ ਕਿ ਮੰਦੀ ਝੱਲਣੀ ਪੈ ਰਹੀ ਹੈ ਆਨਲਾਈਨ ਐਪਸ ਪਾਸੇ ਗਰਮੀ।
ਹਾਂਜੀ ਹਾਂ ਹਾਂ ਹਾਂਜੀ ਹਾਂ, ਕੁਝ ਗਰਮੀ ਕਰਕੇ, ਇੱਕ ਪਾਸੇ ਔਨਲਾਈਨ ਕਰਕੇ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਬਾਈ ਜੀ ਨੇ ਦੱਸਿਆ ਤਾਂ ਕਹਿੰਦੇ ਕਿ ਦੋ ਵਰਕਰ ਮੇਰੇ ਕੋਲ ਕੰਮ ਕਰਦੇ ਸੀ, ਫਿਲਹਾਲ ਜਿਹੜੇ ਨੇ ਅਸੀਂ ਉਹ ਵੀ ਉਹਨਾਂ ਨੂੰ ਕੰਮ ਤੋਂ ਛੁੱਟੀ ਕਰ ਦਿੱਤੀ ਹੈ, ਕਿਉਂਕਿ ਗਾਹਕ ਜਿਹੜਾ ਉਹ ਨਹੀਂ ਦਿਖ ਰਿਹਾ। ਕਿਉਂਕਿ ਲਗਾਤਾਰ ਤੁਹਾਨੂੰ ਅਸੀਂ ਪਟਿਆਲਾ ਮਾਰਕੀਟ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਸੀਗਾ ਕਿ ਗ੍ਰਾਹਕ ਜਿਹੜਾ ਉਹ ਘਰੋਂ ਬਾਹਰ ਨਹੀਂ ਨਿਕਲਦਾ, ਕਿਉਂਕਿ ਵੱਡੀ ਸਮੱਸਿਆ ਜਿਹੜੀ ਉਹ ਆਨਲਾਈਨ ਸ਼ੋਪਿੰਗ ਦੀ ਹੈ। ਤਾਂ ਬਿਲਕੁਲ ਤਸਵੀਰ ਜਿਸ ਤਰੀਕੇ ਨਾਲ ਦਿਖਾ ਰਹੇ ਹਾਂ, ਤਾਂ ਬਿਲਕੁਲ ਇਹ ਲਿਫਾਫਿਆਂ ਦੀ ਦੁਕਾਨ ਹੈ, ਡਿਸਪੋਜ਼ੇਬਲ ਦੀ ਦੁਕਾਨ ਹੈ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਜੀਵ ਹੈ ਜੀ।
ਰਾਜੀਵ ਜੀ, ਕਿਵੇਂ ਦੇਖਦੇ ਹੋ ਲਗਾਤਾਰ ਜਿਵੇਂ ਜਿਸ ਤਰੀਕੇ ਦੇ ਨਾਲ ਮੰਦਾ ਬਾਜ਼ਾਰ ਹੈ, ਮਾਰਕੀਟ ਸੁੰਨਸਾਨ ਪਈ ਹੈ, ਗਾਹਕ ਹੈ ਨਹੀਂਗਾ, ਕਾਰਨ ਕੀ ਸਮਝਦੇ ਹੋ?
ਕਾਰਨ ਬਈ ਜੀ ਗਰਮੀ, ਬੇਹਿਸਾਬ ਗਰਮੀ ਪੈ ਰਹੀ ਹੈ। ਟੈਂਪਰੇਚਰ ਤੁਸੀਂ ਦੇਖੋ ਕਿ ਬੰਦਾ ਬਾਹਰ ਦਸ ਦਸ ਮਿੰਟ ਵੀ ਖੜ੍ਹ ਨਹੀਂ ਸਕਦਾ। ਮੇਰਾ ਲਿਫਾਫਿਆਂ ਦਾ ਕੰਮ ਹੈ, ਛੋਟਾ ਮੋਟਾ ਕੰਮ ਹੈ ਜੀ। ਗਾਹਕ ਆਉਂਦੇ ਸੀਗੇ ਦੋ ਟਾਈਮ, ਚਲੋ ਸਾਰਾ ਦਿਨ 'ਚ ਕੋਈ ਨਾ ਕੋਈ ਗਾਹਕ ਲੱਗ ਗਿਆ। ਹੁਣ ਤਾਂ ਸਵੇਰੇ ਨੌ ਵਜੇ ਤੋਂ ਬਾਅਦ ਐਂ ਤੁਹਾਡੇ ਸਾਹਮਣੇ ਬੈਠਾ ਪੱਖੇ ਚੱਲ ਰਿਹਾ ਜੀ, ਕੋਈ ਕੰਮ ਨਹੀਂ ਕਾਰ ਨਹੀਂ, ਵਿਹਲੇ ਬੈਠੇ ਆ, ਗਾਹਕ ਆ ਕੇ ਰਾਜੀ ਨਹੀਂ।
ਅੱਛਾ, ਇੱਕ ਪਾਸੇ ਗਰਮੀ, ਇੱਕ ਪਾਸੇ ਆਨਲਾਈਨ ਮਾਰਕੀਟ ਦੀ ਜਿਹੜੀ ਮੇਨ ਹੈ ਕਿ ਆਨਲਾਈਨ ਸ਼ੋਪਿੰਗ ਕਰਕੇ ਵੀ ਤੁਹਾਨੂੰ ਵੀ ਫਰਕ ਪਿਆ ਇਹਦੇ?
ਆਨਲਾਈਨ ਦਾ ਭਰਾ ਜੀ ਬੇੜਾ ਗਰਕ ਕਰਦੀ ਹੈ ਸਾਰੇ ਕੰਮ ਕਾਰ ਦਾ।
ਲਿਫਾਫੇ ਤੱਕ ਤਾਂ ਆਨਲਾਈਨ ਜਾਣ ਲੱਗੇ, ਪਤਾ ਹੋਰ ਕੀ ਲਓਗੇ ਤੁਸੀਂ? ਆ ਬਰਾਬਰ ਸਾਡੇ ਦਵਾਈਆਂ ਦੀ ਦੁਕਾਨ ਹੈ, ਉਹ ਆਨਲਾਈਨ ਜਾ ਰਿਹਾ ਜੀ। ਗਾਹਕ ਆਉਂਦਾ ਜੀ, ਕਹਿੰਦਾ ਜੀ ਆਹ ਰੇਟ ਤਾਂ ਆਹ ਮਿਲਦਾ ਜੀ। ਹੁਣ ਸਾਡੇ ਕੋਲ ਲਿਫਾਫੇ ਲੈਣ ਆਉਂਦੇ ਜੀ, ਉਰੇ ਆ ਕੇ ਕਹਿ ਦੇਂਗੇ ਤੁਸੀਂ ਕਿਲੋ ਰੇਟ ਆਹ ਦੇ ਰਹੇ ਹੋ, ਮੈਨੂੰ ਤਾਂ ਆਨਲਾਈਨ ਆਹ ਰੇਟ ਮਿਲਦਾ। ਬਤਾਓ ਕਿਆ ਕਰੀਏ? ਕਿਹਦੀ ਮ- ਜ਼ਿੰਮੇਵਾਰ ਹੁਣ ਗੌਰਮੈਂਟ ਹੈ ਜਿਹੜੀ ਇਹਨਾਂ ਨੂੰ ਬੜਾਵਾ ਦੇ ਰਹੀ ਹੈ ਆਨਲਾਈਨ ਸ਼ਾਪਿੰਗ ਨੂੰ।
ਨਹੀਂ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਲੋਕੀ ਜਾ ਜਾ ਕੇ ਆਨਲਾਈਨ ਤੇ ਨਵੀਂ ਨਵੀਂ ਐਪਾਂ ਖੁੱਲ੍ਹਦੀਆਂ, ਕੋਈ ਕੁਛ ਹੈ। ਹੁਣ ਤਾਂ ਘਰੇ ਆ ਕੇ ਫੜਾਉਣ ਲੱਗੇ। ਪਹਿਲਾਂ ਤਾਂ ਹੁੰਦਾ ਹੀ ਚਲੋ ਆਨਲਾਈਨ ਮੰਗਾ ਲਿਆ, ਕੋਰੀਅਰ ਦੇ ਪੈਸੇ ਦੇਣੇ ਪੈਣਗੇ, ਕੁਛ ਤਾਂ ਖਰਚਾ ਪਿਆ। ਹੁਣ ਤਾਂ ਮਿੰਟਾਂ ਸਕਿੰਟਾਂ 'ਚ ਬਾਰਾਂ ਬਾਰਾਂ ਮਿੰਟ, ਅੱਠ ਅੱਠ ਮਿੰਟਾਂ ਵਾਲੀਆਂ ਐਪਾਂ ਚੱਲ ਰਹੀਆਂ। ਇਹਨਾਂ 'ਚ ਵੀ ਕੰਪੀਟੀਸ਼ਨ ਚੱਲ ਰਿਹਾ। ਬਤਾਓ, ਹਮਾਰਾ ਤਾਂ ਕੰਮ ਕਰਕੇ ਬੇੜਾ ਗਰਕ ਹੋ ਗਿਆ। ਕਈ ਹੁਣ ਤਾਂ ਕਈ ਵਾਰ ਐਂ ਲੱਗਦਾ ਕਿ ਬੰਦ ਹੀ ਕਰ ਦਈਏ।
ਤਾਂ ਬਿਲਕੁਲ ਜਿਹੜੇ ਦੁਕਾਨਦਾਰ ਨੇ ਲਗਾਤਾਰ, ਚਾਹੇ ਉਹ ਦਵਾਈਆਂ ਦੀ ਦੁਕਾਨ ਹੋਵੇ, ਰੈਡੀਮੇਡ ਦੀ ਹੋਵੇ, ਚਾਹ ਦੀ ਹੋਵੇ, ਲਿਫਾਫਿਆਂ ਦੀ ਹੋਵੇ, ਤਾਂ ਵੱਖ-ਵੱਖ ਜਿਹੜੇ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਇੱਕ ਪਾਸੇ ਗਰਮੀ ਔਰ ਦੂਸਰੇ ਪਾਸੇ ਆਨਲਾਈਨ ਜਿਹੜੀਆਂ ਐਪਸ ਚੱਲ ਰਹੀਆਂ ਹੈਗੀਆਂ, ਇਸ ਚੀਜ਼ ਨੂੰ ਲੈ ਕੇ ਜਿਹੜੇ ਬਾਜ਼ਾਰ ਨੇ ਉਹ ਮੰਦੀ ਦੇ ਵਿੱਚ ਹੈ, ਦੁਕਾਨਦਾਰ ਵਿਹਲੇ ਬੈਠੇ ਹੈਗੇ ਔਰ ਖਾਸ ਤੌਰ ਤੇ ਜਿਹੜੇ ਨੌਕਰ ਨੇ, ਜਿਹੜੇ ਵਰਕਰ ਨੇ, ਉਹ ਵੀ ਦੁਕਾਨਦਾਰ ਜਿਹੜੇ ਆਪਣਾ ਉਹ ਉਹਨਾਂ ਨੂੰ ਵਿਹਲਾ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।